ਤਾਂ ਚੋਣਾਂ ਵਿਚਾਲੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪੰਚਾਇਤੀ ਚੋਣਾਂ ਵਿਚਾਲੇ ਪੰਚਾਇਤ ਸੈਕਟਰੀ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਪੰਚਾਇਤ ਸੈਕਟਰੀ ਬਲਵਿੰਦਰ ਸਿੰਘ ਨੂੰ ਪ- ਜਿਹੜਾ ਸਸਪੈਂਡ ਕੀਤਾ ਗਿਆ ਹੈ। ਇਲਜ਼ਾਮ ਲੱਗੇ ਨੇ ਕਿ ਉਮੀਦਵਾਰਾਂ ਨੂੰ NOC ਜਾਰੀ ਨਹੀਂ ਕਰ ਰਿਹਾ ਸੀ ਇਹ ਪੰਚਾਇਤ ਸੈਕਟਰੀ। ਜੀ ਹਾਂ, ਦੱਸ ਦਈਏ ਕਿ ਕਾਗਜ਼ ਭਰਨ ਆਏ ਉਮੀਦਵਾਰਾਂ ਨੂੰ NOC ਨਹੀਂ ਦੇ ਰਿਹਾ ਸੀ, ਇਸ ਤਰ੍ਹਾਂ ਦੇ ਇਲਜ਼ਾਮ ਲੱਗੇ ਨੇ। ਹਾਲਾਂਕਿ ਪੰਚਾਇਤ ਸੈਕਟਰੀ ਜਿਸ ਨੂੰ ਸਸਪੈਂਡ ਕੀਤਾ ਗਿਆ, ਉਸ ਦਾ ਵੀ ਜਵਾਬ ਆਇਆ, ਉਸ ਦਾ ਵੀ ਪੱਖ ਆਇਆ ਤੇ ਉਸਨੇ ਕਿਹਾ ਕਿ ਮੈਂ ਕੋਈ ਗਲਤ ਕੰਮ ਨਹੀਂ ਕੀਤਾ, ਮੈਂ ਹਮੇਸ਼ਾ ਸਹੀ ਕੰਮ ਕੀਤਾ ਤੇ ਨਾਲ ਹੀ ਕਿਹਾ ਕਿ ਮੇਰੇ ਤੇ ਝੂਠੇ ਇਲਜ਼ਾਮ ਜਿਹੜੇ ਆ ਲੱਗ ਰਹੇ ਆ ਤੇ ਮੈਂ ਆਪਣੀ ਜਸਟੀਫਿਕੇਸ਼ਨ ਦੇਣ ਨੂੰ ਤਿਆਰ ਹਾਂ, ਅਜਿਹਾ ਕਿਹਾ ਗਿਆ ਹੈਗਾ। ਤਾਂ ਲੈਟਰ ਦੇਖ ਸਕਦੇ ਹੋ ਤੁਸੀਂ, ਜਿਹੜਾ ਲੈਟਰ ਜਾਰੀ ਕੀਤਾ ਗਿਆ ਹੈਗਾ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਮਨਜ਼ੂਰੀ ਦੇ ਦਿੱਤੀ ਗਈ ਹੈ ਸਸਪੈਂਸ਼ਨ ਨੂੰ, ਕਿਉਂਕਿ ਬਲਵਿੰਦਰ ਸਿੰਘ ਪੰਚਾਇਤ ਸੈਕਟਰੀ ਜੋ ਕਿ ਫਿਰੋਜ਼ਪੁਰ ਦੇ, ਦੱਸ ਦਈਏ ਕਿ ਫਿਰੋਜ਼ਪੁਰ ਦੇ ਹਲਕਾ ਦੇ ਵਿੱਚ ਲੱਗਿਆ ਹੋਇਆ ਸੀ, ਜਿਹੜਾ ਉਸ ਨੂੰ ਜਿਹੜਾ ਸਸਪੈਂਡ ਕਰ ਦਿੱਤਾ ਗਿਆ। ਤਾਂ ਦੱਸ ਦਈਏ ਕਿ ਫਿਰੋਜ਼ਪੁਰ ਦੇ ਹਲਕਾ ਇੱਕ ਸਰਹੱਦੀ ਏਰੀਆ ਪੈਂਦਾ ਹੈਗਾ ਗਟੀਆਂ, ਗਟੀਆਂ ਦੇ ਵਿੱਚ ਇਹ ਕੰਮ ਕਰਦਾ ਸੀ, ਜਿੱਥੇ ਜਿਹੜਾ ਹੈਗਾ ਇਸ ਦੇ ਉੱਪਰ ਇਲਜ਼ਾਮ ਲੱਗੇ ਕਿ ਇਹ ਪੰਚ ਸਰਪੰਚ ਦੇ ਚਾਹਵਾਨ ਜਿਹੜੇ ਉਮੀਦਵਾਰ ਨੇ, ਜਿਨ੍ਹਾਂ ਨੇ ਲੜਨੀ ਹੈ ਇਲੈਕਸ਼ਨ, ਉਹਨਾਂ ਨੂੰ NOC ਜਾਰੀ ਨਹੀਂ ਕਰ ਰਿਹਾ ਸੀ। NOC ਦਾ ਮਤਲਬ ਨੋ ਆਬਜੈਕਸ਼ਨ ਸਰਟੀਫਿਕੇਟ, ਯਾਨੀ ਕਿ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ। ਇੱਕ NOC ਜਦੋਂ ਤੁਸੀਂ ਕੋਈ ਵੀ ਜ਼ਮੀਨ, ਪਲਾਟ ਕੁਝ ਵੀ ਲੈਣੇ ਉਦੋਂ ਮਿਲਦੀ ਹੈ, ਜਾਂ ਫਿਰ ਜਦੋਂ ਇਲੈਕਸ਼ਨਾਂ ਦੇ ਵਿੱਚ ਖੜੇ ਹੁੰਦੇ ਹੋ ਤਾਂ ਵੱਖ-ਵੱਖ ਸਮਿਆਂ ਦੇ ਉੱਪਰ NOC ਦਾ ਜਿਹੜਾ ਅਹਿਮ ਰੋਲ ਜਿਹੜਾ ਰਹਿੰਦਾ ਗਾ ਹਮੇਸ਼ਾ। ਤਾਂ ਦੱਸ ਦਈਏ ਕਿ ਬਲਵਿੰਦਰ ਸਿੰਘ ਨੂੰ ਸਸਪੈਂਡ ਕਰ ਦਿੱਤਾ ਗਿਆ। ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪਾਸੇ ਪੰਚਾਇਤੀ ਚੋਣਾਂ ਦਾ ਮਾਹੌਲ ਪੂਰੇ ਪੰਜਾਬ ਦੇ ਵਿੱਚ ਬਣਿਆ ਪਿਆ, ਜਿੱਥੇ ਇੱਕ ਪਾਸੇ ਦੋ ਦੋ ਕਰੋੜ ਦੀਆਂ ਬੋਲੀਆਂ ਤੱਕ ਲੱਗੀਆਂ ਸਰਪੰਚ ਬਣਨ ਨੂੰ ਲੈ ਕੇ, ਜਿੱਥੇ ਦੋ ਕਰੋੜ ਦੀ ਬੋਲੀ ਲੱਗੀ ਸੀ, ਹਾਲਾਂਕਿ ਉਹਨਾਂ ਦੇ ਉੱਪਰ ਵੀ ਕਾਰਵਾਈ ਜਿਹੜੀ ਹੈ ਸ਼ੁਰੂ ਕੀਤੀ ਗਈ ਹੈ। ਪਰ ਤੁਹਾਨੂੰ ਦੱਸ ਦਈਏ ਕਿ ਵੱਖੋ ਵੱਖਰੀਆਂ ਗੱਲਾਂ ਜਿਹੜੀਆਂ ਸਾਹਮਣੇ ਆ ਰਹੀਆਂ, ਜਿੱਥੇ ਫਿਰੋਜ਼ਪੁਰ ਦੇ ਵਿੱਚ ਪਹਿਲਾਂ ਹਿੰਸਾ ਹੁੰਦੀ ਹੈ, ਜ਼ੀਰਾ ਦੇ ਵਿੱਚ ਜਿਹੜਾ ਦੇਖਿਆ ਤੁਸੀਂ ਕਿਸ ਹਿਸਾਬ ਨਾਲ ਪੱਥਰਬਾਜ਼ੀ, ਫਾਇਰਿੰਗ ਜਿਹੜੀ ਹੈ ਪੁਲਿਸ ਪਾਰਟੀ ਕਰਦੀ ਹੈ, ਹਵਾਈ ਫਾਇਰ ਕੱਢੇ ਜਾਂਦੇ ਨੇ ਭੀੜ ਨੂੰ ਖਦੇੜਨ ਦੇ ਲਈ। ਤਾਂ ਅਜਿਹਾ ਕੁਝ ਜਿੱਥੇ ਹੋ ਰਿਹਾ, ਉੱਥੇ ਇੱਕ ਪੰਚਾਇਤ ਸੈਕਟਰੀ ਨੂੰ ਸਸਪੈਂਡ ਕਰ ਦਿੱਤਾ ਗਿਆ। ਬਲਵਿੰਦਰ ਸਿੰਘ ਪੰਚਾਇਤ ਸੈਕਟਰੀ, ਤਸਵੀਰ ਤੁਸੀਂ ਦੇਖ ਸਕਦੇ ਹੋ, ਬਲਵਿੰਦਰ ਸਿੰਘ ਦੀ ਤਸਵੀਰ ਤੁਹਾਨੂੰ ਦਿਖਾ ਰਿਹਾ ਜਿਸ ਨੂੰ ਸਸਪੈਂਡ ਕੀਤਾ ਗਿਆ। ਹਾਲਾਂਕਿ ਪੰਚਾਇਤ ਸੈਕਟਰੀ ਦੇ ਉੱਪਰ ਇਲਜ਼ਾਮ ਲੱਗੇ ਨੇ, ਜਿਹੜਾ ਲੈਟਰ ਤੁਸੀਂ ਦੇਖ ਸਕਦੇ ਹੋ ਇਸ ਦੇ ਵਿੱਚ ਜਿਹੜਾ ਇਲਜ਼ਾਮ ਲੱਗੇ ਨੇ ਕਿ ਇਸ ਨੂੰ ਸਸਪੈਂਡ ਕੀਤਾ ਜਾਏ, NOC ਜਿਹੜੇ ਆ ਉਹ ਨਹੀਂ ਜਾਰੀ ਕਰ ਰਿਹਾ ਸੀ, ਜਿਨ੍ਹਾਂ ਨੇ ਉਮੀਦਵਾਰ ਨੇ ਜਿਹੜੇ ਜਿਨ੍ਹਾਂ ਨੇ ਪੰਚ ਸਰਪੰਚ ਦੀਆਂ ਚੋਣਾਂ ਲੜਨੀਆਂ ਨੇ ਉਹਨਾਂ ਨੂੰ ਜਿਹੜਾ ਉਮੀਦਵਾਰਾਂ ਨੂੰ NOC ਨਹੀਂ ਜਾਰੀ ਕਰ ਰਿਹਾ ਸੀ ਇਹ ਸੈਕਟਰੀ, ਅਜੇ ਇਸ ਦੇ ਉੱਪਰ ਇਲਜ਼ਾਮ ਲੱਗੇ ਹੈ। ਪਰ ਦੂਜੇ ਪਾਸੇ ਪੰਚਾਇਤ ਸੈਕਟਰੀ ਦੀ ਵੀਡੀਓ ਵੀ ਆਈ ਹੈ, ਉਸਨੇ ਵੀਡੀਓ ਦੇ ਵਿੱਚ ਕਿਹਾ ਕਿ ਮੇਰੇ ਤੇ ਝੂਠੇ ਇਲਜ਼ਾਮ ਲੱਗ ਰਹੇ ਨੇ, ਮੈਂ ਕੋਈ ਗਲਤ ਕੰਮ ਨਹੀਂ ਕੀਤਾ, ਮੈਂ ਸਹੀ ਕੰਮ ਕੀਤਾ ਤੇ ਮੈਂ ਜਸਟੀਫਿਕੇਸ਼ਨ ਦੇਣ ਦੇ ਲਈ ਤਿਆਰ ਹਾਂ, ਅਜਿਹਾ ਕਹਿਣਾ ਹੈਗਾ ਪੰਚਾਇਤ ਸੈਕਟਰੀ ਬਲਵਿੰਦਰ ਸਿੰਘ ਦਾ, ਜਿਨ੍ਹਾਂ ਨੂੰ ਸਸਪੈਂਡ ਕੀਤਾ ਗਿਆ। ਗੋਟੀਆਂ ਸਰਹੱਦੀ ਇਲਾਕਾ ਪੈਂਦਾ ਫਿਰੋਜ਼ਪੁਰ ਦੇ ਵਿੱਚ, ਜਿੱਥੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਤਾਂ ਦੱਸ ਦਈਏ ਕਿ ਵੱਡੀ ਖਬਰ ਚੋਣਾਂ ਦੇ ਵਿਚਾਲੇ ਇੱਕ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਪੂਰੇ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਮਾਹੌਲ ਜਿਹੜਾ ਬਣਿਆ ਹੋਇਆ ਹੈਗਾ, ਮਾਹੌਲ ਕਿਤੇ ਸਰਬਸੰਮਤੀਆਂ ਹੋ ਰਹੀਆਂ, ਕਿਤੇ ਹਿੰਸਾ ਵੀ ਹੋ ਰਹੀ ਹੈ, ਕਿਤੇ ਗੋਲੀ ਵੀ ਚੱਲ ਰਹੀ ਹੈ, ਕਿਤੇ ਪੱਥਰ ਵੀ ਮਾਰੇ ਜਾ ਰਹੇ ਆ, ਤਾਂ ਉੱਥੇ ਅਜਿਹੇ ਰੌਲੇ ਜਿਹੜੇ ਆ ਅਕਸਰ ਪੈਂਦੇ ਰਹਿੰਦੇ ਆ। ਜਦੋਂ ਪੰਜਾਬ ਦੇ ਵਿੱਚ ਸਰਪੰਚੀ ਦੀਆਂ ਚੋਣਾਂ ਹੁੰਦੀਆਂ ਤਾਂ ਉਦੋਂ ਅਜਿਹੇ ਰੌਲੇ ਜਿਹੜੇ ਆ ਪੈਂਦੇ ਰਹਿੰਦੇ ਨੇ। ਤਾਂ ਦੱਸ ਦਈਏ ਕਿ ਹੁਣ ਇਸ ਵਾਰ ਫਿਰ ਤੋਂ ਬਲਵਿੰਦਰ ਸਿੰਘ ਪੰਚਾਇਤ ਸੈਕਟਰੀ, ਜਿਸ ਨੂੰ ਸਸਪੈਂਡ ਕਰ ਦਿੱਤਾ ਗਿਆ ਹੈਗਾ, ਇਲੈਕਸ਼ਨ ਕਮਿਸ਼ਨ ਪੰਜਾਬ ਨੇ ਵੀ ਆਰਡਰ ਦੇ ਦਿੱਤੇ ਨੇ ਕਿ ਇਸ ਨੂੰ ਸਸਪੈਂਡ ਕੀਤਾ ਜਾਏ, ਕਿਉਂਕਿ ਇਸ ਦੇ ਉੱਪਰ ਇਲਜ਼ਾਮ ਲੱਗੇ ਨੇ ਕਿ ਇਹ ਉਮੀਦਵਾਰਾਂ ਨੂੰ NOC ਨਹੀਂ ਜਾਰੀ ਕਰ ਰਿਹਾ ਸੀ। ਹਾਲਾਂਕਿ ਉਮੀਦਵਾਰਾਂ ਨੂੰ ਜਿਹੜਾ NOC ਨਾ ਜਾਰੀ ਕਰਨ ਦੇ ਕਰਕੇ ਜਿਹੜੇ ਇਲਜ਼ਾਮ ਲੱਗੇ ਨੇ, ਉਹਨਾਂ ਦੇ ਵਿੱਚ ਕਿੰਨੀ ਸੱਚਾਈ ਹੈ, ਕਿੰਨੀ ਸੱਚਾਈ ਨਹੀਂ ਹੈ, ਇਹ ਤਾਂ ਜਦੋਂ ਜਾਂਚ ਹੋਏਗੀ ਉਸ ਤੋਂ ਬਾਅਦ ਪਤਾ ਲੱਗੇਗਾ। ਪਰ ਬਲਵਿੰਦਰ ਸਿੰਘ ਦਾ ਜਿਹੜਾ ਹੈਗਾ ਉਸ ਦਾ ਆਪਣਾ ਵੀ ਬਿਆਨ ਆਇਆ, ਉਸਨੇ ਕਿਹਾ ਕਿ ਮੈਂ ਕੋਈ ਬੇਇਨਸਾਫੀ ਨਹੀਂ ਕੀਤੀ, ਕੋਈ ਗਲਤ ਗੱਲ ਨਹੀਂ ਕੀਤੀ, ਮੈਂ ਤਾਂ ਹਮੇਸ਼ਾ ਹਮੇਸ਼ਾ ਜਿਹੜਾ ਸੱਚੀ ਗੱਲ ਕੀਤੀ ਹੈ। ਤੇ ਨਾਲ ਹੀ ਉਸਨੇ ਗੱਲ ਕਹੀ ਹੈ ਕਿ ਮੈਂ ਆਪਣੀ ਜਸਟੀਫਿਕੇਸ਼ਨ ਦੇਣ ਨੂੰ ਤਿਆਰ ਹਾਂ। ਤਾਂ ਦੱਸ ਦਈਏ ਕਿ ਪੰਚਾਇਤ ਸੈਕਟਰੀ ਜਿਸ ਨੂੰ ਸਸਪੈਂਡ ਕਰ ਦਿੱਤਾ ਗਿਆ ਹੈਗਾ, ਵੱਡੀ ਖਬਰ, ਚੋਣਾਂ ਤੋਂ ਪਹਿਲਾਂ ਬਲਵਿੰਦਰ ਸਿੰਘ ਨੂੰ ਪੰਚਾਇਤ ਸੈਕਟਰੀ ਸਸਪੈਂਡ ਕਰ ਦਿੱਤਾ ਗਿਆ ਤੇ ਇਲਜ਼ਾਮ ਲੱਗੇ ਨੇ ਕਿ ਇਸ ਨੇ NOC ਜਿਹੜੀ ਆ ਉਹ ਉਮੀਦਵਾਰਾਂ ਨੂੰ ਨਹੀਂ ਦਿੱਤੀ। ਜੀ ਹਾਂ, ਦੱਸ ਦਈਏ ਕਿ ਇਲਜ਼ਾਮ ਲੱਗੇ ਨੇ ਬਲਵਿੰਦਰ ਸਿੰਘ ਦੇ ਉੱਪਰ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਕ ਪਾਸੇ ਲੈਟਰ ਦਿਖਾ ਰਹੇ ਹਾਂ, ਦੂਜੇ ਪਾਸੇ ਬਲਵਿੰਦਰ ਸਿੰਘ ਦੀ ਫੋਟੋ ਦਿਖਾ ਰਹੇ ਹਾਂ ਜਿਸ ਨੂੰ ਸਸਪੈਂਡ ਕੀਤਾ ਗਿਆ ਹੈਗਾ। ਤਾਂ ਪੰਚਾਇਤੀ ਚੋਣਾਂ ਦੇ ਵਿੱਚ ਵੱਡੀ ਖਬਰ।
ਸਭ ਪਿਛੋਕੜ ਵੇਖ ਕੇ ਸਹੀ ਤਰੀਕੇ ਨਾਲ ਉਹਨਾਂ ਦੇ ਉਹਨਾਂ ਦੇ ਉਹਨਾਂ ਨੂੰ ਮੈਂ ਪੰਚਾਇਤ ਸਕੱਤਰ ਬਲਾਕ ਸੰਮਤੀ ਫਿਰੋਜ਼ਪੁਰ ਇਹ ਕਹਿਣਾ ਚਾਹੁੰਦਾ ਹਾਂ ਕਿ ਮੇਰੀ ਡਿਊਟੀ ਪੰਚਾਇਤੀ ਇਲੈਕਸ਼ਨ ਵਿੱਚ ਪੰਚਾਇਤੀ ਇਲੈਕਸ਼ਨ ਨੂੰ ਕੰਟੈਸਟ ਕਰਨ ਵਾਲੇ ਕੈਂਡੀਡੇਟ ਤੇ ਨੂੰ ਤਸਦੀਕ ਕਰਨ ਵਾਸਤੇ ਵੀ ਉਹਨਾਂ ਨੂੰ NOC ਜਾਰੀ ਕਰਨ ਵਾਸਤੇ ਲੱਗੀ ਹੈ। ਮੈਂ ਉਹਨਾਂ ਦਾ ਸਭ ਪਿਛੋਕੜ ਵੇਖ ਕੇ ਸਹੀ ਤਰੀਕੇ ਨਾਲ ਉਹਨਾਂ ਦੇ ਉਹਨਾਂ ਦੇ ਉਹਨਾਂ ਨੂੰ ਨਾਮਜ਼ਦਗੀ ਦੇ ਰਿਹਾ। ਔਰ ਮੈਨੂੰ ਪਿਛਲੇ ਸਮੇਂ ਦੌਰਾਨ ਹੜ੍ਹਾਂ ਹੜ੍ਹਾਂ ਵਿੱਚ ਰੁੜੇ ਗਏ ਰਿਕਾਰਡ ਦੇ ਮੁਤਾਬਕ ਮੈਨੂੰ ਮੈਨੂੰ ਉਹਨਾਂ ਪੰਚਾਇਤਾਂ ਦਾ NOC ਜਾਰੀ ਕਰਨ ਤੋਂ ਰੋਕਿਆ ਗਿਆ ਸੀ। ਇਹ ਨੌ ਪੰਚਾਇਤਾਂ ਜਿਨ੍ਹਾਂ ਦਾ ਮੈਂ NOC ਨਹੀਂ ਜਾਰੀ ਕਰ ਰਿਹਾ, ਉਹ ਮੇਰੇ ਤੇ ਰਾਜਨੀਤਿਕ ਦਬਾਅ ਪਾ ਕੇ ਅਤੇ ਹੋਰ ਤਰੀਕਿਆਂ ਨਾਲ ਮੈਨੂੰ ਹਰਾਸ ਕਰਦੇ ਨੇ, ਜਿਸ ਤੇ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਇਹ ਜਿਹੜੇ ਮੇਰੇ ਵੀਡੀਓ ਵਾਇਰਲ ਹੋ ਰਹੀ ਹੈ, ਇਹ ਬਿਲਕੁਲ ਸਰਾਸਰ ਗਲਤ ਹੈ ਤੇ ਮੇਰਾ ਕੋਈ ਕਸੂਰ ਨਹੀਂ ਹੈ। ਮੈਂ ਆਪਣੇ ਆਪ ਨੂੰ ਪੂਰੀ ਤਰ੍ਹਾਂ ਜਸਟੀਫਾਈ ਕਰਦਾ ਕਿ ਮੈਂ ਸਜ਼ਾ ਦਾ ਪਾਤਰ ਹੋਵਾਂਗਾ ਜੇ ਮੈਂ ਕੋਈ ਗਲਤ ਕੰਮ ਕਰਾਂ।